ਤੂੰ ਸਾਡੇ ਘਰ ਦਖਲਅੰਦਾਜ਼ੀ ਕਰਨ ਵਾਲਾ ਕੌਣ ਹੁੰਨਾ?
ਉਹ ਤੂੰ ਇਹਦਾ ਦੂਜਾ ਖਸਮ ਕਿਉਂ ਬਣਦਾ ਜਾਂਦਾ ਹੈ?
ਉਹ ਬਾਈ, ਜ਼ਬਾਨ ਸੰਭਾਲ ਕੇ ਬੋਲ, ਮੂੰਹ ਬੋਲੀ ਭੈਣ ਹੈ ਮੇਰੀ, ਨਾ ਕਿਆ ਗੰਦੇ ਲਫ਼ਜ਼ ਬੋਲਦਾ ਜਿਹੜੇ ਤੂੰ।
ਨਾ ਲੋਕ ਤਾਂ ਸਕੀਆਂ ਭੈਣਾਂ ਨੂੰ ਭੈਣਾਂ ਨਹੀਂ ਸਮਝਦੇ, ਮੂੰਹ ਬੋਲੀ ਨੂੰ ਭੈਣ ਸਮਝਦਾ।
ਉਹ ਸੋਡੇ ਵਰਗੇ ਨਹੀਂ ਸਮਝਦੇ, ਸਾਡੇ ਵਰਗੇ ਸਮਝ ਲੈਂਦੇ ਨੇ।
ਤੇਰੇ 'ਚ ਤਾਂ ਸਾਡੇ 'ਚ ਕੀ ਫਰਕ ਹੈ?
ਤੇਰੀ ਸੋਚ 'ਚ ਫਰਕ ਹੈ, ਤੇਰੀ ਸੋਚ ਹੈ ਜਮਾ ਗਿਰੀ ਹੋਈ।
ਤੂੰ ਤਾਂ ਮੂੰਹ ਬੰਦ ਹੀ ਰੱਖ।
ਕਿਉਂ ਰੱਖਾਂ ਬਈ?
ਹੋਰ ਸਾਡੇ ਘਰੇ ਆ ਕੇ ਸਾਨੂੰ ਹੀ ਬੋਲਦੇ ਹੋ।
ਮੈਂ ਅੱਛਾ, ਮੈਂ ਮੇਰੇ ਸਾਹਮਣੇ ਮੇਰੀ ਧੀ ਨੂੰ ਕਟਾਈ ਆ ਮੈਂ ਤੈਥੋਂ।
ਫਿਰ ਲੈ ਧੀ ਨੂੰ ਲੈ ਜਾ, ਅਸੀਂ ਕੀ ਰੱਖਦੇ ਆ, ਲੈ ਜਾ।
ਹੰ। ਕੋਈ ਨਾ, ਲੈ ਜਾਂਗੇ।
ਲੈ ਜਾਂਦੇ ਆ, ਕੋਈ ਗੱਲ ਨਹੀਂ ਮਾਤਾ।
ਅਸੀਂ ਅਸੀਂ ਕੁੜੀਆਂ ਜੰਮਣ ਵਾਲੀ ਮਸ਼ੀਨ ਨਹੀਂ ਰੱਖਣੀ।
ਕੋਈ ਨਾ, ਹੁਣ ਤੂੰ ਮੁੰਡੇ ਜੰਮਣੀ ਮਸ਼ੀਨ ਲੈ ਆਈ।
ਲਿਆਵਾਂਗੇ ਲਿਆਵਾਂਗੇ, ਤੁਸੀਂ ਲੈ ਕੇ ਤਾਂ ਜਾਓ ਇਹਨੂੰ।
ਕੋਈ ਨਾ, ਇੱਕ ਗੱਲ ਹੋਰ ਸੁਣ ਲੈ, ਅੱਜ ਹੋਰ ਕੁੱਟ ਲੈ ਮੇਰੀ ਧੀ ਨੂੰ, ਇਹ ਨਹੀਂ ਪਤਾ ਫੇਰ ਤੈਨੂੰ ਮੌਕਾ ਮਿਲੇ ਇਹਨੂੰ ਕੁੱਟਣ ਦਾ ਜਾਂ ਨਾ ਮਿਲੇ।
ਹੂੰ, ਕਿਵੇਂ ਮਾਮਾ ਧੀਆਂ ਡਰਾਮੇ ਕਰਦੀਆਂ। ਤੂੰ ਇਹਨੂੰ ਲੈ ਕੇ ਤਿੱਤਰ ਹੋ, ਕਿਉਂ ਜਲੂਸ ਕੱਢਦੀ ਐ ਇੱਥੇ?
ਕੋਈ ਨਾ ਮਾਤਾ, ਲੈ ਵੀ ਜਾਵਾਂਗੇ। ਮੈਂ ਆਪਦੀ ਭੈਣ ਨੂੰ ਵੀ ਲੈ ਜੂ ਤੇ ਇਹਦਾ ਬਣਦਾ ਹਿੱਸਾ ਇਹਦਾ ਵੀ ਤੇ ਇਹਦੀ ਕੁੜੀ ਦਾ ਵੀ, ਉਹ ਵੀ ਜਾਊਗਾ ਇਹ ਘਰ ਚੋਂ।
ਓਹ ਅੱਛਾ, ਆ ਵਕੀਲ ਦੇਖ ਲਓ ਜੀ, ਆ ਵਕੀਲ ਸਾਹਿਬ ਦੇਖੋ ਨਾਲ ਹੀ ਆਏ ਆ।
ਹਾਂ।
ਆਹ ਦੇ।
ਕੋਈ ਨਹੀਂ, ਸਮਾਂ ਦੱਸੂਗਾ।
ਸਮਾਂ ਦੱਸੂ ਤੁਹਾਨੂੰ।